ਪਿੰਡ 'ਚ ਬੰਦੇ ਕੋਲੋਂ ਮੋਟਰਸਾਈਕਲ ਖੋਹ ਕੇ ਫਰਾਰ ਹੋਏ ਲੁਟੇਰੇ, ਲੋਕਾਂ ਨੇ ਮੌਕੇ ਤੇ ਕੀਤੇ ਕਾਬੂ, ਫਿਰ ਕੀਤੀ ਚੰਗੀ ਛਿੱਤਰ ਪਰੇਡ। ਹੁਣ ਲਾ ਰਹੇ ਨੇ ਕੰਨਾਂ ਨੂੰ ਹੱਥ, ਕਦੇ ਨਹੀਂ ਕਰਦੇ ਭੁੱਲ ਕੇ ਵੀ ਇਹ ਗਲਤੀ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਅਜਿਹੇ ਲੁਟੇਰਿਆਂ ਤੋਂ ਸਾਵਧਾਨ ਹੋ ਜਾਇਓ। ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਸ਼ਾਮ ਦੇ ਪੰਜ ਵਜੇ ਇੱਕ ਵਿਅਕਤੀ ਜੋ ਘਰ ਦੇ ਬਾਹਰ ਆਪਣਾ ਮੋਟਰਸਾਈਕਲ ਲੈ ਕੇ ਖੜਾ ਸੀ, ਤਾਂ ਇਹ ਤਿੰਨ ਲੁਟੇਰੇ ਉਸ ਤੋਂ ਮੋਟਰਸਾਈਕਲ ਖੋਹ ਲੈਂਦੇ ਨੇ, ਤਾਂ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਨੇ, ਪਰ ਪਿੰਡ ਦੇ ਲੋਕਾਂ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਫਿਰ ਚੰਗੇ ਇਹਨਾਂ ਦੇ ਡੰਡੇ ਲਾਏ ਜਾ ਰਹੇ ਨੇ। ਮੌਕੇ ਦੀ ਵੀਡੀਓ ਹੁਣ ਤੇਜ਼ੀ ਨਾਲ ਵਾਇਰਲ ਹੋ ਚੁੱਕੀ ਹੈ। ਤੁਸੀਂ ਵੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇਕਰ ਇਹਨਾਂ ਲੁਟੇਰਿਆਂ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਹੋਵੇ ਤਾਂ ਕਦੇ ਵੀ ਇਹ ਭੁੱਲ ਕੇ ਦੁਬਾਰਾ ਇਹ ਗਲਤੀ ਨਹੀਂ ਕਰਨਗੇ। ਦੇਖੋ ਕਿਵੇਂ ਇਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈਗਾ, ਦਿਨ ਦਿਹਾੜੇ ਮੋਟਰਸਾਈਕਲ ਖੋਹਦੇ ਨੇ ਇੱਕ ਇੱਕ ਬੰਦੇ ਤੋਂ ਤੇ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਨੇ, ਪਰ ਪਿੰਡ ਵਾਸੀਆਂ ਵੱਲੋਂ ਮੌਕੇ ਤੇ ਹੀ ਇਹਨਾਂ ਨੂੰ ਦਬੋਚ ਲਿਆ ਜਾਂਦਾ ਹੈ ਤੇ ਫਿਰ ਚੰਗੀ ਇਹਨਾਂ ਦੀ ਛਿੱਤਰ ਪਰੇਡ ਕੀਤੀ ਜਾ ਰਹੀ ਹੈ।